ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. Punjab ਨੂੰ ਨਸ਼ਾ ਮੁਕਤ ਬਣਾਉਣ ਲਈ ਵਿੱਢੀ ਗਈ ਮੁਹਿੰਮ ਦੇ ਤਹਿਤ CIA staff 2 ਬਠਿੰਡਾ ਦੀ ਟੀਮ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਚੈਕਿੰਗ ਦੇ ਦੌਰਾਨ ਇੱਕ ਝੋਲਾ ਛਾਪ ਡਾਕਟਰ ਨੂੰ 3200 ਟਰਾਮਾਡੋਲ ਨਸ਼ੀਲੀਆਂ ਗੋਲੀਆਂ ਨਾਲ ਕਾਬੂ ਕੀਤਾ। ਕਾਬੂ ਕੀਤੇ ਗਏ ਆਰੋਪੀ ਵਿਅਕਤੀ ਦੇ ਖਿਲਾਫ ਬਾਲਿਆਂਵਾਲੀ ਥਾਣੇ 'ਚ NDPS act ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਕਾਬੂ ਕੀਤੇ ਗਏ ਵਿਅਕਤੀ ਦੀ ਪਛਾਣ ਪ੍ਰਦੀਪ ਸਿੰਘ ਪੁੱਤਰ ਭੋਲਾ ਸਿੰਘ ਨਿਵਾਸੀ ਮੰਡੀ ਕਲਾਂ ਦੇ ਰੂਪ ਵਿੱਚ ਹੋਈ ਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ DSP Rajesh Sharma ਨੇ ਦੱਸਿਆ ਕਿ CIA staff 2 ਬਠਿੰਡਾ ਦੀ ਟੀਮ ਮੌੜ ਮੰਡੀ ਤੋਂ ਰਾਮਪੁਰਾ ਰੋਡ ਤੇ ਜਾ ਰਹੀ ਸੀ ਤਾਂ ਇਸ ਦੌਰਾਨ ਪਿੰਡ ਮੰਡੀ ਕਲਾਂ ਡਰੇਨ ਪੁਲ ਨੇੜੇ ਇੱਕ ਮੋਟਰਸਾਈਕਲ ਸਵਾਰ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲਈ ਤਾਂ ਉਸ ਕੋਲੋਂ 3200 ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ ਗਈਆਂ। ਦੱਸਿਆ ਜਾ ਰਿਹਾ ਹੈ, ਮੰਡੀ ਕਲਾਂ ਵਾਸੀ ਪ੍ਰਦੀਪ ਸਿੰਘ ਝੋਲਾ ਛਾਪ ਡਾਕਟਰ ਦੇ ਰੂਪ 'ਚ ਕੰਮ ਕਰਦਾ ਹੈ ਅਤੇ ਇਸੇ ਦੀ ਆੜ 'ਚ ਨਸ਼ੀਲੀਆਂ ਗੋਲੀਆਂ ਦਾ ਕਾਰੋਬਾਰ ਵੀ ਕਰਦਾ ਹੈ। ਪੁਲਿਸ ਟੀਮ ਵੱਲੋਂ ਪ੍ਰਦੀਪ ਸਿੰਘ ਨੂੰ ਕਾਬੂ ਕਰਕੇ ਬਾਲਿਆਂਵਾਲੀ ਥਾਣੇ 'ਚ NDPS act ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
SSP ਸਾਹਿਬ ਬਠਿੰਡਾ ਸ਼੍ਰੀ ਹਰਮਨਵੀਰ ਸਿੰਘ ਗਿੱਲ IPS ਜੀ ਵੱਲੋਂ ਚਲਾਈ ਵਿਸ਼ੇਸ਼ ਮੁਹਿੰਮ, ਜੋ ਨਸ਼ੀਲੇ ਪਦਾਰਥ ਦਾ ਕਾਰੋਬਾਰ ਕਰਦੇ ਨੇ ਦੋਸ਼ੀਆਂ ਵਿਰੁੱਧ ਦੇ ਤਹਿਤ ਇੰਸਪੈਕਟਰ CA 2 inspector Karandeep Singh, incharge CA 2 Bathinda ਨੇ ਦੋਸ਼ੀ ਪ੍ਰਦੀਪ ਸਿੰਘ ਪੁੱਤਰ ਭੋਲਾ ਸਿੰਘ, ਜੋ ਮੰਡੀ ਕਲਾਂ ਦਾ ਰਹਿਣ ਵਾਲਾ ਵਾ, ਇਹਨੂੰ ਸਮੇਤ ਮੋਟਰਸਾਈਕਲ ਕਾਬੂ ਕੀਤਾ ਤੇ ਇਹਦੇ ਕੋਲੋਂ 3200 ਗੋਲੀਆਂ, ਨਸ਼ੀਲੀਆਂ ਗੋਲੀਆਂ ਅਸੀਂ ਕਾਬੂ ਕੀਤੀਆਂ।
ਕੰਮ ਕੀ ਕਰਦਾ ਜੀ ਇਹ ਗੱਲ ਕੀ ਕੰਮ?
ਇਹ ਇੱਕ ਝੋਲਾ ਛਾਪ ਡਾਕਟਰ ਆ, ਜੋ ਪਿੰਡਾਂ 'ਚ ਆਪਣੇ ਨੂੰ ਡਾਕਟਰ ਵਜੋਂ ਪੇਸ਼ ਕਰਦਾ ਵਾ। ਥਾਣਾ ਬਾਲਿਆਂਵਾਲੀ ਦੇ ਵਿੱਚ ਮੁਕੱਦਮਾ ਨੰਬਰ 23 ਦਰਜ ਕੀਤਾ ਸੀ।
ਕਿਸ ਜਗ੍ਹਾ ਤੋਂ ਅਰੈਸਟ ਹੋਇਆ?
ਇਹਨੂੰ ਮੰਡੀ ਕਲਾਂ ਟ੍ਰੇਨ ਦੇ ਪੁਲ ਕੋਲੋਂ ਅਸੀਂ ਕਾਬੂ ਕੀਤਾ ਵਾ।
ਹੋਰ ਵੀ ਡਾਕਟਰ ਦੇ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਤੁਹਾਡੇ ਕੋਲ ਵੀ ਆਪ ਚੈਕਿੰਗ
ਹਾਂਜੀ, ਇਹ ਤੋਂ ਪੁੱਛਗਿੱਛ ਕਰਕੇ ਵੀ ਉਹ ਇਸ ਤਰ੍ਹਾਂ ਦੇ ਕਿਹੜੇ ਡਾਕਟਰ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਤੇ ਆਪਣੇ ਆਪ ਨੂੰ ਡਾਕਟਰ ਵਜੋਂ ਪੇਸ਼ ਕਰ ਰਹੇ ਨੇ, ਉਹਨਾਂ ਦਾ ਅਸੀਂ ਵੈਰੀਫਾਈ ਕਰਕੇ ਤਫਤੀਸ਼ ਰਨ ਕਰਾਂਗੇ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ?
ਉਹ ਅਸੀਂ ਪੜਤਾਲ ਕਰ ਰਹੇ ਹਾਂ, ਰਿਕਾਰਡ ਚੈੱਕ ਕਰ ਰਹੇ ਹਾਂ, ਇਹਦਾ ਪਿਛੋਕੜ ਅਪਰਾਧਕ ਕੀ ਹੈ ਇਹਦਾ, ਉਹ ਵੈਰੀਫਾਈ ਕਰ ਰਹੇ ਹਾਂ ਅਸੀਂ।
ਅਗਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਇਹਦਾ ਰਿਮਾਂਡ ਲੈ ਕੇ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਜੀ। ਇਹਦਾ ਬਾਕੀ ਰਿਕਾਰਡ ਦੇਖਿਆ ਜਾਏਗਾ, ਗੋਲੀਆਂ ਕਿੱਥੋਂ ਲੈ ਕੇ ਆਉਂਦਾ, ਬੈਕਵਰਡ ਤੇ ਫਾਰਵਰਡ ਲਿੰਕ ਤਸਦੀਕ ਕੀਤਾ ਜਾਊਗਾ ਜੀ ਇਹਦਾ।